ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਇੱਕ ਚਮਚ ਲਸਣ ਦੇ ਰਸ ਵਿੱਚ ਅੱਧਾ ਚਮਚ ਘਿਓ ਮਿਲਾ ਕੇ ਬੱਚਿਆਂ ਨੂੰ ਪਿਲਾ ਦਿਓ, ਇਸ ਨਾਲ ਗੈਸ ਤੋਂ ਰਾਹਤ ਮਿਲੇਗੀ। ਨੰਬਰ 2, ਗਾਜਰ ਦੇ ਵਿੱਚ ਸਭ ਤੋਂ ਜ਼ਿਆਦਾ ਵਿਟਾਮਿਨ ਏ ਪਾਇਆ ਜਾਂਦਾ ਹੈ, ਜੋ ਸਾਡੀਆਂ ਅੱਖਾਂ ਦੀ ਰੌਸ਼ਨੀ ਨੂੰ ਤੇਜ਼ ਕਰਨ ਵਿੱਚ ਬਹੁਤ ਮਦਦ ਕਰਦਾ ਹੈ। ਨੰਬਰ 3, ਜਿਨ੍ਹਾਂ ਦੀ ਉਮਰ 40 ਦੇ ਕਰੀਬ ਹੋਵੇ, ਉਹਨਾਂ ਨੂੰ ਚੁਕੰਦਰ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ ਹੈ। ਨੰਬਰ 4, ਜੇਕਰ ਤੁਸੀਂ ਗਾਂ ਦਾ ਦੁੱਧ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਇੱਕ ਤਾਂ ਇਹ ਜਲਦੀ ਨਾਲ ਹਾਜ਼ਮ ਹੋ ਜਾਂਦਾ, ਦੂਸਰਾ ਇਸ ਨੂੰ ਪੀਣ ਨਾਲ ਤੁਹਾਡਾ ਪੇਟ ਕਦੇ ਵੀ ਭਾਰੀ ਨਹੀਂ ਹੁੰਦਾ। ਨੰਬਰ 5, ਕੀਵੀ ਫਲ ਖਾਣ ਨਾਲ ਘਟੇ ਹੋਏ ਸੈੱਲ ਬਹੁਤ ਜਲਦੀ ਨਾਲ ਪੂਰੇ ਹੋ ਜਾਂਦੇ ਹਨ। ਇਸ ਤੋਂ ਇਲਾਵਾ ਤੁਸੀਂ ਬੱਕਰੀ ਦੇ ਦੁੱਧ ਦਾ ਵੀ ਸੇਵਨ ਕਰ ਸਕਦੇ ਹੋ। ਨੰਬਰ 6, ਕੇਲਾ ਇੱਕ ਰੋਜ਼ਾਨਾ ਖਾਣ ਨਾਲ ਸਰੀਰ ਦੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਤੇ ਨਾਲ ਹੀ ਸਰੀਰ ਵੀ ਤੰਦਰੁਸਤ ਰਹਿੰਦਾ ਹੈ। ਨੰਬਰ 7, ਸੈਲਫ ਉੱਪਰ ਪਿਆਜ਼ ਦਾ ਛਿਲਕਾ ਫੇਰਨ ਨਾਲ ਉਸਦੀ ਸਾਰੀ ਚਿਕਨਾਈ ਸਾਫ਼ ਹੋ ਜਾਂਦੀ ਹੈ, ਨਾਲ ਹੀ ਤੁਹਾਡਾ ਪੋਚਾ ਵੀ ਖਰਾਬ ਨਹੀਂ ਹੁੰਦਾ। ਨੰਬਰ 8, ਬੱਚਾ ਜ਼ਿਆਦਾ ਰੋ ਰਿਹਾ ਹੋਵੇ ਤਾਂ ਉਸ ਉੱਪਰ ਦੀ ਨਮਕ ਸਵਾ ਕੇ ਸਿੰਕ ਵਿੱਚ ਸੁੱਟ ਦਿਓ, ਫਿਰ ਉਸ ਉੱਪਰ ਦੀ ਪਾਣੀ ਚਲਾ ਦਿਓ, ਬੱਚਾ ਰੋਣੋਂ ਹਟ ਜਾਵੇਗਾ। ਨੰਬਰ 9, ਬੱਲਬ ਕੋਲ ਪਿਆਜ਼ ਦੇ ਛਿਲਕੇ ਲਟਕਾਉਣ ਨਾਲ ਛਿਪਕਲੀ ਘਰ ਦੇ ਅੰਦਰ ਨਹੀਂ ਆਉਂਦੀ। ਨੰਬਰ 10, ਜੇਕਰ ਤੁਸੀਂ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਅੱਜ ਤੋਂ ਹੀ ਚੀਕੂ ਖਾਣਾ ਸ਼ੁਰੂ ਕਰ ਦਿਓ। ਇਸ ਵਿੱਚ ਪਾਇਆ ਆਇਰਨ ਤੇ ਕੈਲਸ਼ੀਅਮ ਤੁਹਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ। ਨੰਬਰ 11, ਨਹੁੰ ਕੱਟਣ ਤੋਂ ਤੁਰੰਤ ਬਾਅਦ ਆਪਣੇ ਨਹੁੰਆਂ ਉੱਪਰ ਸਰ੍ਹੋਂ ਦਾ ਤੇਲ ਲਗਾ ਕੇ ਮਾਲਿਸ਼ ਕਰ ਲਓ। ਇਸ ਨਾਲ ਯਾਦ ਸ਼ਕਤੀ ਤੇਜ਼ ਹੋਵੇਗੀ, ਨਾਲ ਹੀ ਨਹੁੰਆਂ ਦੀ ਚਮਕ ਵੀ ਵਧੇਗੀ। ਨੰਬਰ 12, ਧਨੀਏ ਦੇ ਪੱਤੇ ਚਬਾ ਲੈਣ ਨਾਲ ਉਲਟੀ ਆਉਣੀ ਬੰਦ ਹੋ ਜਾਂਦੀ ਹੈ। ਇਹਨਾਂ ਨੂੰ ਚਿਹਰੇ ਤੇ ਮਸਲਣ ਨਾਲ ਚਿਹਰੇ ਨੂੰ ਲਾਭ ਮਿਲਦੇ ਹਨ। ਨੰਬਰ 13, ਖੂਨ ਨੂੰ ਸਾਫ਼ ਕਰਨ ਲਈ ਗੋਭੀ ਬਹੁਤ ਹੀ ਵਧੀਆ ਸਬਜ਼ੀ ਹੈ। ਇਸ ਦਾ ਤੁਸੀਂ ਜੂਸ ਵੀ ਬਣਾ ਕੇ ਪੀ ਸਕਦੇ ਹੋ ਜਾਂ ਇਸ ਨੂੰ ਕੱਚੀ ਨੂੰ ਵੀ ਖਾ ਸਕਦੇ ਹੋ। ਨੰਬਰ 14, ਵਾਲਾਂ ਵਿੱਚ ਕਦੇ ਵੀ ਗੁਲਝਾਂ ਨਾ ਪੈਣ ਦਿਓ। ਇਸ ਨਾਲ ਇਸ਼ਨਾਨ ਕਰਨ ਤੋਂ ਪਹਿਲਾਂ ਵਾਲਾਂ ਨੂੰ ਕੰਘੀ ਕਰ ਲਓ। ਰਾਤ ਨੂੰ ਸੌਣ ਤੋਂ ਪਹਿਲਾਂ ਵੀ ਵਾਲਾਂ ਵਿੱਚ ਕੰਘੀ ਜ਼ਰੂਰ ਕਰੋ। ਨੰਬਰ 15, ਸੌਣ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਲੈ ਕੇ ਆਪਣੇ ਹੱਥਾਂ ਪੈਰਾਂ ਦੀਆਂ ਤਲੀਆਂ ਉੱਪਰ ਚੰਗੀ ਤਰ੍ਹਾਂ ਨਾਲ ਮਸਲ ਲਓ, ਕਾਫੀ ਰੋਗਾਂ ਤੋਂ ਆਰਾਮ ਮਿਲੇਗਾ। ਨੰਬਰ 16, ਸਰਦੀਆਂ ਦੇ ਮੌਸਮ ਵਿੱਚ ਤਿਲਾਂ ਦੇ ਤੇਲ ਨਾਲ ਜੇਕਰ ਤੁਸੀਂ ਮਾਲਿਸ਼ ਕਰ ਲਓ, ਇਸ ਨਾਲ ਤੁਹਾਨੂੰ ਸਰਦੀ ਜ਼ੁਕਾਮ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 17, ਜਿਹੜੇ ਬੱਚੇ ਜਲਦੀ ਨਾਲ ਬੋਲਣਾ ਸ਼ੁਰੂ ਕਰ ਦਿੰਦੇ ਹਨ, ਉਹਨਾਂ ਦੀ ਯਾਦ ਸ਼ਕਤੀ ਤੇ ਦਿਮਾਗ ਤੇਜ਼ ਹੁੰਦਾ ਹੈ। ਨੰਬਰ 18, ਜੇਕਰ ਬੱਚਾ ਸਾਫ਼ ਨਾ ਬੋਲ ਰਿਹਾ ਹੋਵੇ ਤਾਂ ਉਸਨੂੰ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰਵਾ ਦਿਓ, ਲਾਭ ਮਿਲੇਗਾ, ਪਰ ਇਸ ਪਾਣੀ ਨੂੰ ਅੰਦਰ ਨਾ ਲੈ ਕੇ ਜਾਣ ਦਿਓ। ਨੰਬਰ 19, ਵਜ਼ਨ ਨੂੰ ਘੱਟ ਕਰਨ ਲਈ ਰੋਜ਼ਾਨਾ ਦਿਨ ਵਿੱਚ ਰੋਟੀ ਖਾਣ ਤੋਂ ਪਹਿਲਾਂ ਕਈ ਵਾਰ ਪੌੜੀਆਂ ਚੜ੍ਹੋ ਤੇ ਉਤਰੋ, ਇਸ ਨਾਲ ਵਜ਼ਨ ਬਹੁਤ ਜਲਦੀ ਘਟਣ ਲੱਗ ਜਾਵੇਗਾ। ਨੰਬਰ 20, ਵਾਲਾਂ ਨੂੰ ਕੁਦਰਤੀ ਤੌਰ ਤੇ ਕਾਲੇ ਕਰਨ ਲਈ ਰੋਜ਼ਾਨਾ ਆਪਣੇ ਵਾਲਾਂ ਵਿੱਚ ਆਂਵਲੇ ਦੇ ਤੇਲ ਦੀ ਮਾਲਿਸ਼ ਕਰੋ, ਇਸ ਨਾਲ ਵਾਲ ਕਾਲੇ ਹੀ ਰਹਿਣਗੇ।
ਨੰਬਰ 21, ਜਿਹੜੀਆਂ ਔਰਤਾਂ ਫਟੇ ਹੋਏ ਬੁੱਲ੍ਹਾਂ ਉੱਪਰ ਜੀਭ ਫੇਰਨ, ਉਹਨਾਂ ਦੇ ਬੁੱਲ੍ਹ ਕਾਲੇ ਹੋ ਜਾਂਦੇ ਨੇ, ਨਾਲ ਹੀ ਫਟਦੇ ਵੀ ਜ਼ਿਆਦਾ ਹਨ। ਨੰਬਰ 22, ਚੌਲਾਂ ਵਾਲੇ ਪਾਣੀ ਨਾਲ ਚਿਹਰਾ ਧੋਣ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਤੇ ਵਾਲਾਂ ਨੂੰ ਧੋਣ ਨਾਲ ਵਾਲਾਂ ਦੇ ਅਨੇਕਾਂ ਹੀ ਰੋਗ ਦੂਰ ਹੋ ਜਾਂਦੇ ਹਨ। ਨੰਬਰ 23, ਕੱਚੀ ਲੱਸੀ ਜ਼ਿਆਦਾ ਪੀਣ ਨਾਲ ਹੈਜ਼ੇ ਦੀ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 24, ਲੱਤਾਂ ਦੀ ਮਾਲਿਸ਼ ਕਰਨ ਨਾਲ ਲੱਤਾਂ ਦਾ ਦਰਦ ਦੂਰ ਹੁੰਦਾ, ਨਾਲ ਹੀ ਕੰਮ ਕਰਨ ਦੀ ਰਫ਼ਤਾਰ ਤੇਜ਼ ਬਣੀ ਰਹਿੰਦੀ ਹੈ। ਨੰਬਰ 25, ਬੈੱਡ ਦੀ ਸ਼ੀਟ ਗੰਦੀ ਨਾ ਹੋਵੇ ਤਾਂ ਖਾਣਾ ਖਾਣ ਸਮੇਂ ਅਖਬਾਰ ਵਿਛਾ ਲਓ, ਗੰਦੀ ਨਹੀਂ ਹੋਵੇਗੀ। ਨੰਬਰ 26, ਬੈੱਡ ਸ਼ੀਟ ਨੂੰ ਹਫ਼ਤੇ ਵਿੱਚ ਦੋ ਵਾਰ ਜਾਂ ਫਿਰ ਇੱਕ ਵਾਰ ਜ਼ਰੂਰ ਬਦਲੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ 27, ਖਾਣੇ ਵਿੱਚ ਠੰਡੀਆਂ ਚੀਜ਼ਾਂ ਦਾ ਸੇਵਨ ਘੱਟ ਤੋਂ ਘੱਟ ਕਰੋ। ਇਸ ਨਾਲ ਤੁਸੀਂ ਪੇਟ ਨਾਲ ਤੇ ਦੰਦਾਂ ਦੀਆਂ ਸਮੱਸਿਆਵਾਂ ਦੇ ਸ਼ਿਕਾਰ ਹੁੰਦੇ ਹੋ। ਨੰਬਰ 28, ਕਣਕ ਦੇ ਆਟੇ ਦੀ ਬਜਾਏ ਅਲੱਗ-ਅਲੱਗ ਆਟੇ ਦੀ ਰੋਟੀ ਬਣਾ ਕੇ ਹੀ ਖਾਓ। ਇਸ ਤਰ੍ਹਾਂ ਕਰਨ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ। ਨੰਬਰ 29, ਜ਼ਿਆਦਾ ਅਚਾਰ ਦਾ ਸੇਵਨ ਕਰਨਾ ਪੇਟ ਦੇ ਅਨੇਕਾਂ ਹੀ ਰੋਗ ਹੋ ਜਾਂਦੇ ਹਨ ਤੇ ਨਾਲ ਹੀ ਤੇਜ਼ਾਬ ਗੈਸ ਦੀ ਸਮੱਸਿਆ ਬਣਨ ਲੱਗ ਜਾਂਦੀ ਹੈ। ਨੰਬਰ 30, ਫੋਨ ਦਾ ਇਸਤੇਮਾਲ ਜ਼ਿਆਦਾ ਕਰਨਾ ਨਜ਼ਰ ਤੇ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ, ਨਾਲ ਹੀ ਸਿਰ ਵਿੱਚ ਦਰਦ ਰਹਿਣ ਦੀ ਸਮੱਸਿਆ ਹੋ ਜਾਂਦੀ। ਨੰਬਰ 31, ਜਦੋਂ ਵੀ ਤੁਸੀਂ ਬਾਹਰ ਜਾਂਦੇ ਹੋ ਤਾਂ ਉਸ ਸਮੇਂ ਆਪਣੇ ਸਿਰ ਤੇ ਟੋਪੀ ਜਾਂ ਦੁਪੱਟਾ ਜ਼ਰੂਰ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਤੇਜ਼ ਧੁੱਪ ਤੋਂ ਆਪਣੇ ਵਾਲਾਂ ਨੂੰ ਬਚਾ ਸਕਦੇ ਹੋ। ਨੰਬਰ 32, ਜਿਹੜੀਆਂ ਔਰਤਾਂ ਘੱਟ ਸੌਂਦੀਆਂ ਹਨ, ਉਹਨਾਂ ਔਰਤਾਂ ਦੀ ਦਿਮਾਗੀ ਹਾਲਤ ਖਰਾਬ ਹੋਣ ਲੱਗ ਜਾਂਦੀ ਹੈ। ਨੰਬਰ 33, ਜੇਕਰ ਤੁਹਾਡੇ ਗੁਰਦੇ ਵਿੱਚ ਕੋਈ ਸਮੱਸਿਆ ਹੈ ਤਾਂ ਖੀਰੇ ਦਾ ਸੇਵਨ ਘੱਟ ਤੋਂ ਘੱਟ ਕਰੋ, ਇਸ ਨਾਲ ਸਮੱਸਿਆ ਹੋਰ ਵੱਧ ਸਕਦੀ ਹੈ। ਨੰਬਰ 34, ਵਾਲਾਂ ਨੂੰ ਧੋਣ ਤੋਂ ਬਾਅਦ ਹੇਅਰ ਕੰਡੀਸ਼ਨਰ ਲਗਾਉਣ ਨਾਲ ਵਾਲ ਜ਼ਿਆਦਾ ਫੁੱਲੇ-ਫੁੱਲੇ ਨਹੀਂ ਰਹਿੰਦੇ ਤੇ ਨਾਲ ਹੀ ਖੜ੍ਹੇ ਵੀ ਨਹੀਂ ਹੁੰਦੇ। ਨੰਬਰ 35, ਚਿਹਰੇ ਉੱਪਰ ਮੁਲਤਾਨੀ ਮਿੱਟੀ ਲਗਾਉਣ ਨਾਲ ਚਿਹਰੇ ਨੂੰ ਠੰਡਕ ਮਿਲਦੀ ਹੈ ਤੇ ਨਾਲ ਹੀ ਚਿਹਰੇ ਦੇ ਦਾਗ ਧੱਬੇ ਵੀ ਮਿਟ ਜਾਂਦੇ ਹਨ। ਨੰਬਰ 36, 40 ਸਾਲ ਦੀ ਉਮਰ ਤੋਂ ਬਾਅਦ ਹਰ ਔਰਤ ਨੂੰ ਅਖਰੋਟ, ਬਦਾਮ, ਕੈਲਸ਼ੀਅਮ ਭਰਪੂਰ ਚੀਜ਼ਾਂ, ਚੁਕੰਦਰ, ਆਂਡਾ, ਖੱਟੇ ਫਲ ਆਦਿ ਜ਼ਰੂਰ ਖਾਣੇ ਚਾਹੀਦੇ ਹਨ। ਨੰਬਰ 37, ਦੁੱਧ ਨਾਲ ਇਹ ਚੀਜ਼ਾਂ ਭੁੱਲ ਕੇ ਵੀ ਨਾ ਖਾਓ: ਦਹੀਂ, ਖੱਟੇ ਫਲ ਅਤੇ ਮੀਟ, ਮੱਛੀ ਆਦਿ ਚੀਜ਼ਾਂ। ਇਹਨਾਂ ਨਾਲ ਤੁਸੀਂ ਸਕਿਨ ਨਾਲ ਸੰਬੰਧਿਤ ਕਿਸੇ ਵੀ ਸਮੱਸਿਆ ਦਾ ਸ਼ਿਕਾਰ ਹੋ ਸਕਦੇ ਹੋ। ਨੰਬਰ 38, ਆਪਣੀਆਂ ਹੱਡੀਆਂ ਨੂੰ ਮਜ਼ਬੂਤ ਕਰਨ ਲਈ ਇਹਨਾਂ ਜੂਸ ਦਾ ਸੇਵਨ ਜ਼ਰੂਰ ਕਰੋ। ਪਹਿਲਾ ਸੰਤਰੇ ਦਾ ਜੂਸ, ਦੂਸਰਾ ਸਟ੍ਰਾਬੇਰੀ, ਤੀਸਰਾ ਅਨਾਨਾਸ ਦਾ ਜੂਸ, ਚੌਥਾ ਦੁੱਧ, ਪੰਜਵਾਂ ਗ੍ਰੀਨ ਜੂਸ। ਨੰਬਰ 39, ਜੇਕਰ ਤੁਸੀਂ ਆਪਣਾ ਭਾਰ ਘੱਟ ਕਰਨ ਲਈ ਜ਼ਿਆਦਾ ਮਿਹਨਤ ਕਰ ਰਹੇ ਹੋ ਤਾਂ ਰੋਜ਼ਾਨਾ ਰਾਤ ਨੂੰ ਬਸ ਇਹਨਾਂ ਅਨਾਜਾਂ ਦਾ ਸੇਵਨ ਕਰਨਾ ਸ਼ੁਰੂ ਕਰ ਦੇਵੋ। ਦਿਨਾਂ ਵਿੱਚ ਹੀ ਵਜ਼ਨ ਘੱਟ ਹੋ ਜਾਵੇਗਾ। ਪਹਿਲਾ ਜੌਂ, ਦੂਸਰਾ ਓਟਸ, ਤੀਸਰਾ ਕਾਲੇ ਛੋਲੇ, ਪੰਜਵਾਂ ਮੱਕੀ।
ਨੰਬਰ 40, ਜੇਕਰ ਤੁਸੀਂ ਆਪਣੇ ਚਿਹਰੇ ਤੇ ਜ਼ਿਆਦਾ ਨਾਰੀਅਲ ਦਾ ਤੇਲ ਲਗਾਉਂਦੇ ਹੋ ਤਾਂ ਤੁਹਾਨੂੰ ਇਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਹਿਲਾ, ਕਿੱਲ ਮੁਹਾਸੇ, ਦੂਸਰਾ, ਦਾਗ ਧੱਬੇ, ਤੀਸਰਾ, ਜ਼ਿਆਦਾ ਤੇਲ ਵਾਲੀ ਸਕਿਨ, ਚੌਥਾ, ਐਲਰਜੀ, ਪੰਜਵਾਂ, ਝੁਰੜੀਆਂ। ਨੰਬਰ 41, ਜੇਕਰ ਤੁਹਾਡੇ ਗਲੇ ਵਿੱਚ ਇਨਫੈਕਸ਼ਨ ਹੋ ਗਈ ਹੋਵੇ ਤਾਂ ਹਲਦੀ ਨੂੰ ਹਲਕੇ ਗਰਮ ਪਾਣੀ ਵਿੱਚ ਪਾ ਕੇ ਗਰਾਰੇ ਕਰ ਲਓ, ਇਸ ਨਾਲ ਬਹੁਤ ਆਰਾਮ ਮਿਲੇਗਾ। ਨੰਬਰ 42, ਐਲੋਵੇਰਾ ਜੈਲ ਵਿੱਚ ਹਲਦੀ ਮਿਕਸ ਕਰਕੇ ਚਿਹਰੇ ਤੇ ਲਗਾਉਣ ਨਾਲ ਚਿਹਰੇ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ 43, ਜੇਕਰ ਤੁਸੀਂ ਉੱਠਣ ਸਾਰ ਬਾਸੀ ਮੂੰਹ ਕੰਘੀ ਕਰ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਵਾਲ ਮਜ਼ਬੂਤ ਹੁੰਦੇ ਨੇ ਤੇ ਨਾਲ ਹੀ ਚਮਕਦਾਰ ਵੀ ਬਣਦੇ ਹਨ। ਨੰਬਰ 44, ਹਰ ਤਰ੍ਹਾਂ ਦੀ ਇਨਫੈਕਸ਼ਨ ਨੂੰ ਦੂਰ ਕਰਨ ਲਈ ਰੋਜ਼ਾਨਾ ਦੁੱਧ ਵਿੱਚ ਹਲਦੀ ਮਿਲਾ ਕੇ ਪੀਵੋ। ਇਸ ਤੋਂ ਇਲਾਵਾ ਪਾਣੀ ਵੱਧ ਤੋਂ ਵੱਧ ਪੀਵੋ। ਨੰਬਰ 45, ਜੇਕਰ ਸਰੀਰ ਉੱਪਰ ਪਿੱਤ ਨਿਕਲ ਜਾਵੇ ਤਾਂ ਉਸ ਉੱਪਰ ਬਰਫ਼ ਦਾ ਪੀਸ ਲੈ ਕੇ ਮਲ ਲਓ, ਪਿੱਤ ਤੋਂ ਆਰਾਮ ਮਿਲ ਜਾਵੇਗਾ। ਨੰਬਰ 46, ਰਾਤੀ ਸੌਣ ਤੋਂ ਪਹਿਲਾਂ ਦੁੱਧ ਵਿੱਚ ਪੀਸੀ ਹੋਈ ਹਰੀ ਇਲਾਇਚੀ ਮਿਲਾ ਕੇ ਪੀਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ ਤੇ ਨਾਲ ਹੀ ਸਰੀਰ ਨੂੰ ਤਾਕਤ ਵੀ ਮਿਲਦੀ ਹੈ। ਨੰਬਰ 47, ਜੇਕਰ ਤੁਸੀਂ ਦਹੀਂ ਨੂੰ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦੀ ਚਮਕ ਵੱਧਦੀ ਹੈ। ਇਸ ਤੋਂ ਇਲਾਵਾ ਮੁਲਾਇਮ ਹੁੰਦੇ ਨੇ ਤੇ ਨਾਲ ਹੀ ਸਿਰ ਤੇ ਦਿਮਾਗ ਨੂੰ ਠੰਡਕ ਮਿਲਦੀ ਹੈ। ਨੰਬਰ 48, ਸਿਰ ਵਿੱਚ ਜੇਕਰ ਤੁਸੀਂ ਮਹਿੰਦੀ ਲਗਾ ਲੈਂਦੇ ਹੋ ਤਾਂ ਇਸ ਨਾਲ ਮਾਈਗ੍ਰੇਨ ਦੀ ਸਮੱਸਿਆ ਦੂਰ ਹੁੰਦੀ ਹੈ, ਨਾਲ ਹੀ ਸਿਰ ਨੂੰ ਠੰਡਕ ਵੀ ਮਿਲਦੀ ਹੈ। ਨੰਬਰ 49, ਅਦਰਕ ਖਾਣ ਵਾਲਾ ਵਿਅਕਤੀ ਜਲਦੀ ਕਿਸੇ ਵੀ ਬਿਮਾਰੀ ਦਾ ਨਾ ਤਾਂ ਸ਼ਿਕਾਰ ਹੁੰਦਾ ਹੈ ਤੇ ਨਾ ਹੀ ਕਦੇ ਉਹ ਜਲਦੀ ਬੁੱਢਾ ਹੁੰਦਾ ਹੈ। ਨੰਬਰ 50, ਜ਼ਿਆਦਾ ਏਸੀ ਵਿੱਚ ਰਹਿਣ ਵਾਲਾ ਵਿਅਕਤੀ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੁੰਦਾ ਹੈ ਤੇ ਨਾਲ ਹੀ ਹੱਡਾਂ ਜੋੜਾਂ ਵਿੱਚ ਦਰਦ ਰਹਿਣ ਦੀ ਸਮੱਸਿਆ ਆਮ ਹੋ ਜਾਂਦੀ ਹੈ। ਨੰਬਰ 51, ਜੇਕਰ ਮੋਟਾਪੇ ਕਾਰਨ ਤੁਹਾਡਾ ਪੇਟ ਜ਼ਿਆਦਾ ਲਮਕ ਰਿਹਾ ਹੈ ਤਾਂ ਰੋਜ਼ਾਨਾ ਆਪਣੀ ਧੁੰਨੀ ਵਿੱਚ ਸਰ੍ਹੋਂ ਦਾ ਤੇਲ ਲਗਾ ਲਓ, ਇਸ ਨਾਲ ਫਰਕ ਪੈ ਜਾਵੇਗਾ। ਨੰਬਰ 52, ਦਿਲ ਦੀਆਂ ਬਿਮਾਰੀਆਂ ਤੋਂ ਬਚਣ ਲਈ ਰੋਜ਼ਾਨਾ ਭੋਜਨ ਵਿੱਚ ਪਿਆਜ਼ ਦਾ ਸੇਵਨ ਜ਼ਰੂਰ ਕਰੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।